Kharar 'ਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਮ੍ਰਿਤਕ ਦੀ ਪਛਾਣ ਮਨੀਸ਼ ਰਾਣਾ ਬਾਊਂਸਰ ਵਜੋਂ ਹੋਈ ਹੈ। ਮਨੀਸ਼ ਨੂੰ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰੀਆਂ ਨੇ। ਇਹ ਘਟਨਾ Kharar ਦੇ ਪਿੰਡ ਚੰਦੋ 'ਚ ਵਾਪਰੀ ਹੈ। ਬਾਊਂਸਰ ਮਨੀਸ਼ ਰਾਣਾ ਦੇ ਸਿਰ 'ਚ ਗੋਲੀ ਵੱਜਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਬਾਅਦ ਲੋਕਾਂ 'ਚ ਸਹਿਮ ਦਾ ਮਾਹੌਲ ਹੈ ਅਤੇ ਉਹ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੇ ਨੇ। ਹਮਲਾਵਰ ਕੌਣ ਸਨ ਅਤੇ ਉਹਨਾਂ ਮਨੀਸ਼ ਰਾਣਾ ਨੂੰ ਕਿਉਂ ਗੋਲੀਆਂ ਮਾਰੀਆਂ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ, ਇਹ ਬਾਊਂਸਰ ਹੈ ਜੀ ਮੁੰਡਾ, ਕਲੱਬ 'ਚ ਲੱਗਿਆ ਹੋਇਆ Kharar.
ਹਾਂ, Kharar ਕਲੱਬ 'ਚ ਕਿਆ ਕਿਸੇ ਨਾਲ ਲਾ- ਲਾਗ ਡਾਟ ਦੀ ਕੀ ਤਾਂ?
ਹਾਂਜੀ, ਇਹਦਾ ਨਾ ਇੱਕ ਕੇਸ ਚੱਲਦਾ ਸੀਗਾ ਜੀ ਚਾਰ ਪੰਜ ਸਾਲ ਤੋਂ, ਤਿੰਨ ਸੌ ਸੱਤ ਦਾ ਪਰਚਾ ਹੋਇਆ ਹੋਇਆ ਸੀ।
ਕਾਹਦਾ ਦਾ ਜੀ ਉਹ? ਅ-
ਚੰਡੀਗੜ੍ਹ ਇਹ ਜਿੰਮ 'ਚ ਲੱਗਿਆ ਹੋਇਆ ਤਾਂ ਉੱਥੇ ਇੱਕ ਵਾਰਦਾਤ ਹੋਈ ਸੀ।
ਹਾਂ।
ਜਿੱਦਾਂ ਹੁਣ ਅਸੀਂ ਪਰਿਵਾਰ ਦੇ, ਅਸੀਂ ਚਾਚਾ ਜੀ, ਮੈਂ ਉਹਦਾ ਮੁੰਡੇ ਦਾ, ਉਹ ਕੇਸ 'ਚ ਤਿੰਨ ਚਾਰ ਸਾਲ ਤੋਂ ਇਹਦਾ ਕੇਸ ਚੱਲਦਾ ਸੀ।
ਅੱਛਾ।
ਉਹਦੇ ਵਿੱਚ ਕੋਈ ਬਾਕੀ ਦਾ ਸਾਨੂੰ ਪਤਾ ਨਹੀਂ ਹੈ ਜ਼ਿਆਦਾ ਉਹਦੇ ਬਾਰੇ।
ਹਾਂ।
ਇਹਨੂੰ ਕੁਛ ਪਹਿਲਾਂ ਵੀ ਥ੍ਰੈਟ ਆਏ ਹੈ।
ਅੱਛਾ, ਪਹਿਲਾਂ ਵੀ ਹਮਲੇ ਦੀ ਕੋਸ਼ਿਸ਼ ਹੋਈ ਹੈ ਇਹਦੇ ਬਾਈ ਜੀ?
ਹਾਂ, ਹਮਲੇ ਹੋਈ ਹੈ ਜੀ ਪਹਿਲਾਂ।
ਹੋਈ ਹੈ ਭਾਜੀ, ਇੱਕ ਦੋ ਵਾਰੀ ਹੋਈ ਹੈ ਕੋਸ਼ਿਸ਼ ਇਹਤੇ।
ਪਹਿਲਾਂ ਕਿਆ ਕਿਸ ਤਰ੍ਹਾਂ ਹਮਲਾ ਕਰਿਆ ਜੀ? ਗੋਲੀ ਚੱਲੀ, ਕਿਆ ਹੋਇਆ ਜੀ?
ਨਹੀਂ, ਗੋਲੀ ਨਹੀਂ,
ਇਹਦਾ ਪਿੱਛਾ ਕਰਿਆ ਗਿਆ ਤੇ ਗੱਡੀ ਵੀ ਨਾਲ, ਗੱਡੀ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂ ਜੀ, ਹਾਂ ਜੀ।
ਉਹਦਾ ਨਾ ਪਿੱਛਾ ਕਰਦੇ ਸੀਗੇ ਜੀ ਬੰਦੇ, ਉਹਦੀ ਗੱਡੀ 'ਚ ਗੱਡੀ ਵੀ ਮਾਰੀ ਹੈ।
ਹਾਂਜੀ। ਅੱਛਾ।
ਹਾਂਜੀ ਹਾਂ, ਉਹਦੀ ਗੱਡੀ 'ਚ ਗੱਡੀ ਮਾਰੀ ਉਹਨਾਂ ਨੇ। ਤੇ ਅੱਜ ਇਹ ਹੁਣ ਜੇ ਇੱਥੇ ਨਾ ਜਿੰਮ 'ਚ ਲੱਗਿਆ ਹੋਇਆ ਸੀਗਾ ਜਲ,
ਕਿੰਨੇ ਕਿੰਨੇ ਭੈਣਾਂ ਦਾ ਭਾਈ ਦਾ ਜੀ ਇਹ?
ਇਕੱਲਾ ਹੀ ਇਕੱਲਾ ਹੀ ਭਰਾ ਹੈ, ਇੱਕ ਭੈਣ ਹੈ ਜੀ।
ਅੱਛਾ, ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਨਸਾਫ ਦੀ ਉਹ ਮੰਗ ਕਰਦੇ, ਪ੍ਰਸ਼ਾਸਨ ਤਾਂ ਬਹੁਤ ਢਿੱਲਾ ਹੈ ਜੀ।
ਹੂੰ।
ਡੇਢ ਘੰਟਾ ਮੁੰਡਾ, ਜੇ ਉਹਦੀ ਬਚਣ ਦੀ ਕੋਈ ਉਮੀਦ ਵੀ ਸੀਗੀ, ਇੱਥੇ ਡੇਢ ਘੰਟੇ ਐਂਬੂਲੈਂਸ ਨਹੀਂ ਆਈ ਹੈ। ਦੱਸੋ, ਅਸੀਂ ਚੰਡੀਗੜ੍ਹ ਦੇ ਬਿਲਕੁਲ ਮੋਹਾਲੀ 'ਚ ਬੈਠੇ ਹਾਂ। ਮੋਹਾਲੀ 'ਚ ਜਦੋਂ ਪੰਜ ਮਿੰਟ 'ਚ ਇਹ ਕਹਿੰਦੇ ਹਰ ਜਗ੍ਹਾ ਐਂਬੂਲੈਂਸ ਆਊਗੀ, ਕੋਈ ਐਂਬੂਲੈਂਸ ਨਹੀਂ ਆਈ।
ਭਤੀਜਾ ਲੱਗਦਾ ਤਾ ਜੀ ਮੇਰਾ।
ਤੁਹਾਡਾ ਭਤੀਜਾ ਦਾ?
ਹਾਂ ਜੀ ਹਾਂ।
ਤੇ ਕਿੰਨੀਆਂ ਗੋਲੀਆਂ ਮਾਰੀਆਂ ਇਹਦੇ?
ਇਹਦਾ ਜੀ ਗੋਲੀਆਂ ਦਾ ਹੁਣ ਹਾਲੇ ਹੁਣੀ ਪਹੁੰਚੇ ਅਸੀਂ, ਸਾਨੂੰ ਹਾਲੇ ਪਤਾ ਨਹੀਂ ਲੱਗਿਆ ਵੀ ਕਿੰਨੀਆਂ ਗੋਲੀਆਂ ਵੱਜੀਆਂ।
ਇੱਥੇ ਨਾ ਜੀ ਨਰੇਗਾ ਵਾਲੀਆਂ ਨਾ ਇੱਥੇ ਕੰਮ ਕਰਦੀਆਂ ਸੀਗੀਆਂ ਜਨਾਨੀਆਂ ਪਿੰਡ ਦੀਆਂ, ਉਹਨਾਂ ਨੇ ਉਹਨਾਂ ਨੇ ਹੀ ਦੱਸਿਆ ਸਾਨੂੰ, ਕਹਿੰਦੇ ਪਹਿਲਾਂ ਇਹਦੇ ਗੋਲੀ ਮਾਰੀ ਮੁੰਡੇ ਦੇ, ਫੇਰ ਅੱਗੇ ਲੰਘੇ ਸੌ ਮੀਟਰ ਤੋਂ ਫੇਰ ਵਾਪਸ ਆਇਆ ਹੋਈ ਮੋਟਰਸਾਈਕਲ, ਉਹ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਖੜ ਕੇ ਦੇਖ ਕੇ ਫੇਰ ਲੰਘ ਗਏ ਉਹ।
ਹਾਂ। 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 ਅੱਛਾ।
ਪਰਸਨਲੀ ਕਿਸੇ ਨਾਲ ਨੌਕਰੀ ਕਰਦਾ ਤਾ ਜੀ।
ਕੋਈ ਆਪਸੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਸੀਗੀ ਕੋਈ?
ਦੇਖੋ, ਜਿਹੜੀ ਇਹਨਾਂ ਦੀ ਰੰਜਿਸ਼ ਸੀ, ਪਹਿਲਾਂ ਇਹਨਾਂ ਦਾ ਪਰਚਾ ਹੋਇਆ ਤਾ ਛੋਟਾ ਮੋਟਾ, ਪਹਿਲਾਂ ਚੱਲਦੀ ਸੀ ਇਹਨਾਂ ਦੀ, ਉਹ ਨਿਬੜ ਗਿਆ ਦਾ ਪਰਚਾ ਇਹਨਾਂ ਦਾ।
ਹਾਂ।
ਉਹਦੇ ਬਾਅਦ ਇਹਨਾਂ ਦੀ ਜੋ ਵੀ ਗੱਲਬਾਤ ਹੋਈ ਹੈ, ਥੋੜੇ ਚਿਰ ਪਹਿਲਾਂ ਇਹ ਮੈਨੂੰ ਟੂਰਨਾਮੈਂਟ ਕਰਾਇਆ ਤਾ ਜੀ। ਟੂਰਨਾਮੈਂਟ ਰਾਤ ਨੂੰ ਮੈਨੂੰ ਮਿਲਿਆ, ਮੈਨੂੰ ਇਹਨਾਂ ਦੱਸਿਆ ਚਾਚੇ ਮੈਨੂੰ ਵੀ ਧਮਕੀ ਆਈ ਹੈ। ਮੈਂ ਇਹਨੂੰ ਪੁੱਛ ਗੱਲਬਾਤ ਕਰੀ ਸੀ ਇਹਦੇ ਨਾਲ, ਮੈਂ ਕਿਹਾ ਜੇ ਤੈਨੂੰ ਧਮਕੀ ਆਈ ਤੂੰ ਕੋਈ ਦਰਖਾਸਤ ਦਰਖੂਸਤ ਦੇ ਆਪਣਾ। ਮਤਲਬ ਉਹਦੇ ਬਾਅਦ ਇਹਨਾਂ ਕੋਈ ਸਾਨੂੰ ਦੱਸੀ ਨਹੀਂ ਕੋਈ ਗੱਲਬਾਤ।
ਉਹਨੇ ਦੱਸੀ ਨਹੀਂ ਵੀ ਕੀ ਕੌਣ ਬੰਦਾ ਹੈ ਜਿਹੜਾ ਧਮਕੀ ਦੇ ਰਿਹਾ ਹੈ?
ਨਹੀਂ ਜੀ, ਨਾ ਆਪਣਾ ਖੁੱਲ੍ਹ ਕੇ ਨਹੀਂ ਦੱਸੀ ਗੱਲ।
ਕੋਈ ਤੁਹਾਨੂੰ ਸ਼ੱਕ ਕਿਸੇ ਦੇ?
ਹੁਣ
ਸ਼ੱਕ ਹੁਣ ਕਿਹਦੇ ਕਰ ਸਕਦੇ ਜੀ ਸ਼ੱਕ? ਕਿਸੇ ਨਾਲ ਮੁੰਡੇ ਦੀ ਇਹਦੀ ਵਿਗੜ ਪਈ ਵੀ ਨਹੀਂ, ਸਾਊ ਬਹੁਤ ਆ ਜੀ।
ਤੇ ਹੁਣ ਮੰਗ।
ਸ਼ੱਕ ਸਰ ਮੈਂ ਦੱਸਦਾ ਜੀ, ਦੋ ਮੇਰਾ ਭਰਾ ਸੀਗਾ ਜੀ, ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਸੱਤ ਤੇ ਪਰਚਾ ਪਿਆ ਸੀਗਾ ਜੀ ਤਿੰਨ ਸੌ ਸੱਤ ਦਾ, ਚੰਡੀਗੜ੍ਹ ਫਲੈਕਸ ਸਿਟੀ ਜਿੰਮ।
ਇਹ ਮੁੰਡਾ ਗਗਨ ਹੈ ਜੀ, ਉਹਦੇ ਨਾਲ ਰਹਿੰਦਾ ਤਾਂ ਯਾਰ ਦੋਸਤ ਹੈ।
ਹੂੰ।
ਚਲੋ ਉਹ ਪਰਚਾ ਨਿਬੜ ਨਿਬੜਵਾ ਕੇ ਹੋ ਗਿਆ ਜੀ, ਹਨਾ, ਅਸੀਂ ਸਜ਼ਾ ਕੱਟ ਲਈ, ਸਭ ਕੁਝ ਕਰ ਲਿਆ। ਉਹ ਤੋਂ ਬਾਅਦ ਚਲੋ ਇਹਨਾਂ ਨੇ ਆਪਣਾ ਕੰਮ ਕਾਰ ਵੇਖਣ ਲੱਗ ਗਏ, ਇਹ ਸੁਧਰ ਗਏ, ਜਵਾਕ ਹੋ ਗਏ, ਵਿਆਹ ਕਰਾ ਲਿਆ ਆ ਕੇ ਇਹਨਾਂ ਨੇ, ਠੀਕ ਹੈ ਜੀ। ਮੈਂ ਹਲੇ ਜੇਲ੍ਹ ਦੇ ਵਿੱਚ ਸੀਗਾ ਜੀ, ਤੇ ਅਸੀਂ ਸਰ ਹੁਣ ਸਾਰੇ ਹੀ ਮਤਲਬ ਆਪਣਾ ਕੰਮ ਕਾਰ ਵੇਖ ਰਹੇ ਹਾਂ, ਠੀਕ ਹੈ ਜੀ। ਹੋਰ ਇਹ ਲਾਈਨ ਛੱਡੀ ਬੈਠੇ ਸੀਗੇ ਜੀ।